ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜੋ ਵੀਡੀਓ ਹੋਏਗੀ ਜੀ ਆਪਣੀ ਪਸ਼ਮੀਨਾ ਕੱਟ ਪੀਸ ਦੇ ਉੱਪਰ ਹੋਏਗੀ, ਜਿਸ ਦੇ ਵਿੱਚ ਤੁਹਾਨੂੰ R TEX ਔਰ ਪਲੱਸ ਰਾਮਟੈਕਸ ਦੇ ਕੱਟ ਪੀਸ ਮਿਲਣਗੇ ਜੀ। ਦੋਨੇ ਜਿਹੜੇ BRAND ਹੋਣਗੇ ਜੀ, ਦੋਨੇ ਸਿਮਿਲਰ BRAND ਨੇ ਜੀ। ਦੋਨਾਂ ਦਾ ਸਟੱਫ ਵੀ ਸਿਮਿਲਰ ਹੈਗਾ ਆ, ਬਹੁਤ ਹੀ ਵਧੀਆ ਸਟੱਫ ਆ ਜੀ ਦੋਨਾਂ ਦਾ ਹੀ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੀ ਕਾਫੀ ਡਿਮਾਂਡ ਸੀਗੀ ਭੈਣਾਂ ਦੀ ਕਿ ਸਾਨੂੰ ਸਟਾਈਲਿਸ਼ ਜਿਹੜੇ ਹੈਗੇ ਆ ਵਿੰਟਰ ਦੇ ਸੂਟ ਦਿਖਾਓ। ਆਪਾਂ ਲਾਸਟ ਵੀਡੀਓ ਦੇ ਵਿੱਚ ਵੀ ਕਾਫੀ ਸਟਾਈਲਿਸ਼ ਜਿਹੜੇ ਸੂਟ ਸੀਗੇ ਉਹ ਆਪਾਂ ਪਾਏ ਸੀਗੇ R TEX ਦੇ ਔਰ ਪਲੱਸ ਰਾਮਟੈਕਸ ਦੇ। ਸੋ ਕਾਫੀ ਡਿਮਾਂਡ ਰਹੀ ਸੀ ਉਹਨਾਂ ਸੂਟਾਂ ਦੀ। ਉਸੇ ਡਿਮਾਂਡ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਨੇ ਹੁਣ ਇਹੀ ਸੂਟ ਆ ਜਿਹੜੇ ਉਹ ਰਿਪੀਟ ਕੀਤੇ ਆ, ਮਤਲਬ ਕਿ ਰੀਸਟਾਕ ਕੀਤੇ ਆ ਜੀ। ਚੈੱਕ ਕਰ ਲਓ, ਆਪਾਂ ਕੱਲਾ ਕੱਲਾ ਪੀਸ ਆ ਜਿਹੜਾ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਜਾਵਾਂਗੇ ਜੀ। ਪਹਿਲਾ ਜੋ ਪੀਸ ਤੁਹਾਨੂੰ ਮਿਲੇਗਾ R TEX ਦਾ ਹੋਏਗਾ ਜੀ। ਸਟੱਫ ਬਹੁਤ ਸੋਹਣਾ। ਲਓ ਜੀ, 3-3 ਮੀਟਰ ਦੀ ਕੱਟ ਦੀਆਂ ਤੁਹਾਨੂੰ ਸ਼ਰਟਾਂ ਮਿਲਣ ਵਾਲੀਆਂ ਜੀ ਇਸ ਦੀਆਂ। ਲਓ ਜੀ, R TEX BRAND ਹੋਏਗਾ ਜੀ, ਸਟੱਫ ਹੋਏਗਾ A1। ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ, ਸਟਾਈਲਿਸ਼ ਜਿਹਾ ਪੀਸ ਹੈ ਜੀ। ਪਿਓਰ ਪਸ਼ਮੀਨਾ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ, ਚੈੱਕ ਕਰ ਲਓ। ਸੈਂਟਰ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਉਹ ਪਲੇਨ ਪੈਨਲ ਮਿਲੇਗਾ ਔਰ ਬੈਕ ਵੀ ਤੁਹਾਨੂੰ ਜਿਹੜੀ ਹੈਗੀ ਆ ਉਹ ਸੇਮ ਮਿਲੇਗੀ। ਚੈੱਕ ਕਰ ਲਓ ਜੀ, R TEX ਦਾ ਹੈਗਾ ਆ ਪੀਸ, R TEX ਦਾ ਪੀਸ ਹੈ ਜੀ। ਬਹੁਤ ਵਧੀਆ ਸਟੱਫ ਹੈਗਾ ਜੀ। ਲਓ ਜੀ, ਇਹ ਵਾਲੀ ਇਸ ਦੀ ਬੈਕ ਮਿਲੇਗੀ ਤੁਹਾਨੂੰ। ਬਹੁਤ ਹੀ ਪਿਆਰਾ ਕਲਰ ਹੈ ਜੀ, ਆਫ ਵਾਈਟ ਦੇ ਉੱਤੇ ਡਾਰਕ ਲਵੈਂਡਰ ਦੇ ਨਾਲ ਜਿਹੜੀ ਇਸ ਦੀ ਪ੍ਰਿੰਟਿੰਗ ਹੈਗੀ ਆ। ਇਹ ਵਾਲੀਆਂ ਤੁਹਾਡੀਆਂ ਬਾਜੂ ਬਣਨੀਆਂ ਜੀ, ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ। 3 ਮੀਟਰ ਦੀ ਸ਼ਰਟ ਹੋਏਗੀ, ਸਟੱਫ ਹੋਏਗਾ A1 ਜੀ। ਲਓ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈਗਾ ਜੀ, ਪਿਓਰ ਪਸ਼ਮੀਨਾ ਹੈ ਜੀ, ਪਿਓਰ ਪਸ਼ਮੀਨਾ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੀ 2.5 ਤੋਂ 3 ਮੀਟਰ ਦੀ ਕੱਟ ਦੀ ਤੁਹਾਨੂੰ ਸੇਮ ਕਲਰ ਦੀ ਮਿਲੇਗੀ ਬਾਟਮ ਜੀ। ਜਿਹੜੀ ਹੈਗੀ ਹੈ ਤੁਹਾਨੂੰ 2.5 ਤੋਂ 3 ਮੀਟਰ ਦੀ ਕੱਟ ਦੀ ਜਿਹੜੀ ਹੈਗੀ ਉਹ ਤੁਹਾਨੂੰ ਸੇਮ ਕਲਰ ਦੀ ਬਾਟਮ ਮਿਲੇਗੀ ਜੀ। ਲਓ ਜੀ, ਸਟੱਫ ਹੋਏਗਾ A1 ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ ਬਾਟਮ ਦਾ ਵੀ। ਚੈੱਕ ਕਰਵਾ ਦਿੰਦੇ ਆ ਜੀ ਬਾਟਮ ਦਾ ਸਟੱਫ ਵੀ। ਬਹੁਤ ਹੀ ਜ਼ਿਆਦਾ ਪਿਆਰਾ ਸਟੱਫ ਹੈ ਜੀ ਬਾਟਮ ਦਾ ਵੀ। ਪੂਰਾ ਜਿਹੜਾ ਹੈਗਾ ਤੁਹਾਡਾ 3 ਮੀਟਰ ਦੀ ਕੱਟ ਦੀ ਤੁਹਾਨੂੰ ਮਿਲ ਜਾਣੀ ਹੈ ਬਾਟਮ ਜੀ। ਕਈਆਂ ਦੀ ਕੱਟ ਆ ਜਿਹੜੀ ਉਹ 2.5 ਮੀਟਰ ਦੀ ਵੀ ਆ, ਕਈਆਂ ਦੀ ਕੱਟ ਆ ਜਿਹੜੀ ਉਹ 3 ਮੀਟਰ ਦੀ ਵੀ ਆ। ਅਪਰੋਕਸੀਮੇਟਲੀ ਜਿਹੜੀਆਂ ਸਾਰੀਆਂ ਕੱਟਸ ਹੈਗੀਆਂ ਨੇ ਉਹ 3 ਮੀਟਰ ਦੀਆਂ ਨੇ ਜੀ ਬਾਟਮ ਦੀਆਂ ਵੀ।
ਲਓ ਜੀ, ਤੁਹਾਡਾ ਕੰਪਲੀਟ ਸੂਟ ਆ ਜਿਹੜਾ ਰੈਡੀ ਹੋ ਗਿਆ। 950 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਗਿਆ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਕੱਲੀ ਸ਼ਰਟ ਵੀ ਕਰ ਸਕਦੇ ਹੋ। ਬਾਟਮ ਕਰਨਾ ਚਾਹੁੰਦੇ ਹੋ ਤੁਸੀਂ, ਕੱਲੀ ਬਾਟਮ ਵੀ ਕਰ ਸਕਦੇ ਹੋ ਜੀ। 550 ਰੁਪਏ ਦੀ ਕੱਲੀ ਸ਼ਰਟ ਹੋਏਗੀ ਔਰ ਜੋ ਬਾਟਮ ਹੋਏਗੀ ਜੀ ਨਾਲ, ਉਹ 400 ਰੁਪਏ ਦੀ ਤੁਹਾਨੂੰ ਬਾਟਮ ਮਿਲੇਗੀ ਜੀ। 950 ਰੁਪਏ ਦਾ ਤੁਹਾਡਾ ਕੰਪਲੀਟ ਸੂਟ ਹੋ ਗਿਆ ਜੀ। 950 ਰੁਪਏ ਦਾ ਕੰਪਲੀਟ ਸੂਟ ਹੋ ਗਿਆ ਜੀ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਰੈਡੀ ਹੋ ਜਾਏਗਾ। ਸਾਰੇ ਸਾਰੇ R TEX ਦੇ ਕੱਟ ਪੀਸ ਹੋਣਗੇ ਜੀ। ਬਹੁਤ ਹੀ ਪਿਆਰਾ ਸਟਾਫ ਹੈਗਾ। 3 ਮੀਟਰ ਦੀ ਕੱਟ ਦਾ ਤੁਹਾਨੂੰ ਸ਼ਰਟ ਪੀਸ ਮਿਲੇਗਾ ਔਰ 3 ਮੀਟਰ ਦੀ ਕੱਟ ਦੀ ਹੀ ਨੀਅਰ ਅਬਾਊਟ ਤੁਹਾਨੂੰ ਜਿਹੜੀ ਹੈਗੀ ਉਹ ਬਾਟਮ ਮਿਲੇਗੀ ਜੀ। ਲਓ ਜੀ, ਜਿਹੜਾ ਨੈਕਸਟ ਪੀਸ ਆਪਾਂ ਖੋਲ ਰਹੇ ਹਾਂ, ਉਹ ਵੀ ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਕਲਰ ਹੈ ਔਰ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਸੈਂਟਰ ਦੇ ਵਿੱਚ ਪੈਨਲ ਹੋਏਗਾ ਪਲੇਨ ਜੀ। ਸਾਈਡਸ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਔਰ ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਡਿਜੀਟਲ ਪ੍ਰਿੰਟ ਮਿਲੇਗਾ। ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈਗਾ ਜੀ। ਇਹ ਵਾਲਾ ਪੀਸ ਜਿਹੜਾ ਹੈਗਾ ਤੁਹਾਨੂੰ R TEX ਦਾ ਮਿਲੇਗਾ, ਚੈੱਕ ਕਰ ਲਓ ਜੀ। R TEX ਦਾ ਜਿਹੜਾ ਹੈਗਾ ਉਹ ਤੁਹਾਨੂੰ ਮਿਲੇਗਾ ਪੀਸ। ਸ਼ਰਟ ਪੀਸ ਹੈ ਜੀ ਕੰਪਲੀਟ, 3 ਮੀਟਰ ਦੀ ਕੱਟ ਹੈ ਜੀ। 3 ਮੀਟਰ ਦੀ ਕੱਟ ਹੈਗੀ ਹੈ ਜੀ, ਚੈੱਕ ਕਰੋ। ਬੈਕ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਬਹੁਤ ਹੀ ਪਿਆਰੀ ਇਸ ਦੀ ਬੈਕ ਬਣੀ ਹੋਈ ਹੈ ਜੀ। ਲਓ ਜੀ, ਔਰ ਇਹ ਵਾਲੀਆਂ ਰਹਿਣ ਵਾਲੀਆਂ ਹੈਗੀਆਂ ਬਾਜੂ ਜੀ, ਸਟਾਈਲਿਸ਼ ਜੀਆਂ ਇਸ ਦੀਆਂ ਬਾਜੂ ਹੋਣਗੀਆਂ ਜੀ, ਚੈੱਕ ਕਰ ਲਓ। ਇਹ ਜਿਹੜਾ ਹੈਗਾ ਆ ਮੂਰੀ ਦੇ ਉੱਪਰ ਆਏਗਾ, ਬਾਜੂ ਦੀ ਮੂਰੀ ਦੇ ਉੱਪਰ ਰਹਿਣ ਵਾਲਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਇਹ ਸਟਾਈਲਿਸ਼ ਜਿਹਾ ਪੀਸ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ 3 ਮੀਟਰ ਦੀ ਕੱਟ ਦੀ ਬਾਟਮ ਜੀ। ਕੰਪਲੀਟ ਸੂਟ ਮਿਲੇਗਾ 950 ਰੁਪਏ ਦੇ ਵਿੱਚ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। ਲਓ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਪੀਸ ਆ ਉਹ ਰੈਡੀ ਹੋ ਗਿਆ ਜੀ, ਬਹੁਤ ਹੀ ਪਿਆਰਾ। ਲਓ ਜੀ, ਐਦਾਂ ਜਿਹੜਾ ਹੈਗਾ ਆ ਉਹ ਤੁਹਾਡਾ ਕੰਪਲੀਟ ਪੀਸ ਆ ਜਿਹੜਾ ਉਹ ਰੈਡੀ ਹੋ ਜਾਏਗਾ। 19 21 ਦਾ ਜਿਹੜਾ ਹੈਗਾ ਬਾਟਮ ਦਾ ਡਿਫਰੈਂਸ ਆ ਰਿਹਾ ਕੈਮਰੇ ਦੇ ਵਿੱਚ, ਬਟ ਇਹ ਸੇਮ ਨੇ ਜੀ, ਬਿਲਕੁਲ ਸੇਮ ਐਗਜ਼ੈਕਟ ਸ਼ੇਡ ਹੈ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ, ਸੋਬਰ ਤੇ ਸਰਦਾਰੀ ਜਿਹਾ ਪੀਸ ਹੈ। ਸਾਰੇ ਦੇ ਸਾਰੇ ਪੀਸ ਜਿਹੜੇ ਹੋਣਗੇ ਜੀ ਉਹ ਐਲੀਗੈਂਟ ਪੀਸ ਹੋਣਗੇ। ਇਹ ਵਰਕ ਵਾਲਾ ਪੀਸ ਤੁਹਾਨੂੰ ਮਿਲੇਗਾ ਜੀ। ਲਓ ਜੀ, ਸ਼ਰਟ ਆ ਜਿਹੜੀ ਉਹ ਤੁਹਾਨੂੰ ਪੂਰੀ ਖੋਲ ਕੇ ਚੈੱਕ ਕਰਵਾ ਦਿੰਦੀ ਆ। ਪ੍ਰਿੰਟ ਵੀ ਬਹੁਤ ਹੀ ਪਿਆਰਾ ਔਰ ਕਲਰ ਵੀ ਸਭ ਤੋਂ ਵੱਖਰਾ ਜਿਹਾ ਕਲਰ ਹੈ ਜੀ। 3 ਮੀਟਰ ਦੀ ਸ਼ਰਟ ਹੈ ਜੀ। ਆ ਲਓ, ਚੈੱਕ ਕਰੋ ਜੀ। ਇਹ ਵਾਲਾ ਵਰਕ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ।
ਬਹੁਤ ਹੀ ਪਿਆਰਾ ਜਿਹਾ ਵਰਕ ਹੈਗਾ ਜੀ, ਨੋਟ ਵਰਕ ਤੁਹਾਨੂੰ ਘੇਰੇ ਤੇ ਮਿਲਣ ਵਾਲਾ ਹੈ ਜੀ। ਔਰ ਲਓ ਜੀ, ਪੂਰੀ ਸ਼ਰਟ ਦੇ ਵਿੱਚ ਵੀ ਤੁਹਾਨੂੰ ਇਸ ਤਰੀਕੇ ਦਾ ਨੋਟ ਵਰਕ ਮਿਲੇਗਾ ਜੀ। ਪੂਰੀ ਸ਼ਰਟ ਦੇ ਵਿੱਚ ਨੋਟ ਵਰਕ ਮਿਲੇਗਾ, ਪਲੱਸ ਸੀਕੁਐਂਸ ਦਾ ਕੰਮ ਮਿਲੇਗਾ ਜੀ। ਸੀਕੁਐਂਸ ਦਾ ਔਰ ਪਲੱਸ ਨੋਟ ਵਰਕ ਤੁਹਾਨੂੰ ਫੁੱਲੀ ਸ਼ਰਟ ਦੇ ਵਿੱਚ ਮਿਲਣ ਵਾਲਾ। ਸ਼ਰਟ ਦਾ ਪ੍ਰਿੰਟ ਚੈੱਕ ਕਰ ਲਓ ਜੀ ਔਰ ਕਲਰ ਬਹੁਤ ਪਿਆਰਾ ਇਸ ਦਾ ਸ਼ੇਡ ਹੈਗਾ ਔਰ ਬਹੁਤ ਹੀ ਪਿਆਰਾ ਜਿਹਾ ਇਸ ਦਾ ਪ੍ਰਿੰਟ ਹੈਗਾ ਜੀ। ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਚੈੱਕ ਕਰ ਲਓ। ਐਦਾਂ ਇਸ ਦੀ ਲੁੱਕ ਆਏਗੀ ਜੀ। ਬੈਕ ਸਾਈਡ ਵੀ ਤੁਹਾਨੂੰ ਇਸ ਦੀ ਸੇਮ ਮਿਲੇਗੀ ਜੀ। ਇਹ ਵਾਲੀਆਂ ਇਸ ਦੀਆਂ ਬਾਜੂ ਰਹਿਣਗੀਆਂ ਜੀ, ਇਹ ਵਾਲੀ ਇਸ ਦੀ ਬਾਜੂ ਰਹਿਣੀ ਹੈ, ਇਹ ਬੈਕ ਸਾਈਡ ਹੋਏਗੀ ਜੀ। ਨਾਲ ਤੁਹਾਨੂੰ 3 ਮੀਟਰ ਦੀ ਕੱਟ ਦੀ ਮਿਲੇਗੀ ਬਾਟਮ ਜੀ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਐਲੀਗੈਂਟ ਜਿਹਾ ਪੀਸ ਹੈਗਾ ਜੀ, ਬਹੁਤ ਹੀ ਐਲੀਗੈਂਟ ਪੀਸ ਹੈਗਾ ਜੀ, ਚੈੱਕ ਕਰ ਲਓ ਜੀ। ਲਓ ਜੀ, ਇਹ ਵਾਲਾ ਸੂਟ ਜਿਹੜਾ ਤੁਹਾਡਾ ਹੋਏਗਾ ਜੀ 1050 ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। 1050 ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਲਓ ਜੀ, ਕੱਟ ਪੀਸਾਂ ਦੇ ਵਿੱਚ ਤੁਹਾਨੂੰ ਮਿਲੇਗਾ 1050 ਦੇ ਵਿੱਚ ਕੰਪਲੀਟ ਸੂਟ ਜੀ। ਫਰੈਸ਼ ਦੇ ਵਿੱਚ ਥੋੜਾ ਕੋਸਟਲੀ ਹੋਏਗਾ ਜੀ ਆਪਣੇ ਕੋਲੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ, ਚੈੱਕ ਕਰ ਲਓ। ਐਦਾਂ ਤੁਸੀਂ ਆਪਣਾ ਜਿਹੜਾ ਕੰਪਲੀਟ ਸੂਟ ਆ ਉਹ ਲੈ ਸਕਦੇ ਹੋ ਜੀ। 1050 ਦੇ ਵਿੱਚ ਤੁਹਾਨੂੰ ਵਰਕ ਵਾਲਾ ਸੂਟ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਐਦਾਂ ਪ੍ਰਿੰਟ ਹੈਗਾ ਜਿਸ ਦਾ ਜਿੱਦਾਂ ਵਰਕ ਹੋਇਆ ਹੁੰਦਾ, ਨਾਟ ਵਰਕ ਜੀ। ਲਓ ਜੀ, ਪੂਰੀ ਸ਼ਰਟ ਆ ਜਿਹੜੀ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਡਾਰਕ ਮਹਿੰਦੀ ਸ਼ੇਡ ਦੀ ਤੁਹਾਨੂੰ ਸ਼ਰਟ ਮਿਲੇਗੀ, 3 ਮੀਟਰ ਦੀ ਕੱਟ ਹੋਏਗੀ ਜੀ। ਬਹੁਤ ਪਿਆਰਾ ਸਟਾਫ ਹੋਏਗਾ। ਇਹ ਵਾਲਾ ਜਿਹੜਾ ਪ੍ਰਿੰਟ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਇਹ ਵਾਲਾ ਪ੍ਰਿੰਟ ਹੈਗਾ ਜਿਹੜਾ ਘੇਰੇ ਦੇ ਉੱਪਰ ਆਏਗਾ ਔਰ ਇਹ ਵਾਲਾ ਪ੍ਰਿੰਟ ਤੁਹਾਨੂੰ ਸ਼ਰਟ ਦੇ ਫਰੰਟ ਤੇ ਮਿਲੇਗਾ ਔਰ ਬਹੁਤ ਹੀ ਪਿਆਰਾ ਸਟਾਫ ਹੈਗਾ ਜੀ, ਲਾਈਟ weight ਔਰ ਸੌਫਟ ਸਟਾਫ ਹੈਗਾ ਜੀ। ਇਹ ਲਓ ਜੀ, R TEX BRAND ਦੀ ਹੋਏਗੀ। ਬੈਕ ਵੀ ਤੁਹਾਨੂੰ ਇਸ ਦੀ ਚੈੱਕ ਕਰਵਾ ਦਿੰਦੇ ਅਸੀਂ। ਲਓ ਜੀ, ਇਹ ਵਾਲੀ ਇਸ ਦੀ ਬੈਕ ਹੋਏਗੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਡਿਜੀਟਲ ਪ੍ਰਿੰਟ ਮਿਲੇਗਾ ਜੀ। ਸੇਮ ਐਜ਼ ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਬੈਕ ਦੇ ਉੱਪਰ ਮਿਲੇਗਾ ਜੀ, ਚੈੱਕ ਕਰ ਲਓ। ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਇਹ ਵਾਲੀਆਂ ਤੁਹਾਨੂੰ ਮਿਲਣਗੀਆਂ ਇਸ ਦੀਆਂ ਬਾਜੂ ਜੀ, ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਪੀਸ ਰੈਡੀ ਹੋਏਗਾ ਜੀ। R TEX BRAND ਦੀ ਹੋਏਗੀ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਸਟੱਫ ਹੈਗਾ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ 3 ਮੀਟਰ ਦੀ ਬਾਟਮ ਜੀ। 3 ਮੀਟਰ ਦੀ ਸੇਮ ਕਲਰ ਦੀ ਮਿਲੇਗੀ ਬਾਟਮ ਜੀ। 6 ਮੀਟਰ ਸਟੱਫ ਹੈਗਾ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। R TEX BRAND ਦਾ ਹੋਏਗਾ। ਬਹੁਤ ਹੀ ਵਧੀਆ ਸਟੱਫ ਹੈਗਾ। ਜਿਹੜੀਆਂ ਭੈਣਾਂ ਰਾਮਟੈਕਸ ਪਾਉਂਦੀਆਂ, ਉਹਨਾਂ ਨੂੰ R TEX ਦਾ ਵੀ ਪਤਾ ਹੈ ਜੀ। ਉਹ R TEX ਵੀ ਪਾਉਂਦੀਆਂ ਹੋਣਗੀਆਂ ਕਿ ਕਿੰਨਾ ਹੀ ਸਟੱਫ ਇਹਨਾਂ ਦਾ ਵੀ ਸੁਪੀਰੀਅਰ ਹੁੰਦਾ ਹੈ ਜੀ, ਸਟੱਫ R TEX ਦਾ ਵੀ।
950 ਰੁਪਏ ਦੇ ਵਿੱਚ ਕੰਪਲੀਟ ਸੂਟ ਜੀ। ਨੈਕਸਟ ਜਿਹੜਾ ਆਪਾਂ ਲਾਸਟ ਵੀਡੀਓ ਦੇ ਵਿੱਚ ਬਲੈਕ ਸੂਟ ਪਾਇਆ ਸੀ ਜੀ, ਬਲੈਕ ਸੂਟ ਜੀ, ਉਹਦੀ ਤਰ੍ਹਾਂ ਹੀ ਸੇਮ ਐਜ਼ ਆਪਾਂ ਡਿਜ਼ਾਈਨਰ ਪੀਸ ਆ ਜਿਹੜੇ ਉਹ ਰਿਪੀਟ ਕੀਤੇ ਆ ਜੀ। ਉਸ ਦੀ ਡਿਮਾਂਡ ਕਾਫੀ ਜ਼ਿਆਦਾ ਸੀਗੀ ਜੀ। ਲਓ ਚੈੱਕ ਕਰੋ ਇਸ ਦਾ ਫਰੰਟ ਔਰ ਬੈਕ ਜੀ। ਬਹੁਤ ਹੀ ਪਿਆਰਾ ਪੀਸ ਹੈਗਾ ਜੀ। ਇਹਦੇ ਨਾਲ ਦੇ ਤੁਹਾਨੂੰ ਕਾਫੀ ਪੀਸ ਆ ਜਿਹੜੇ ਉਹ ਮਿਲ ਜਾਣਗੇ, ਕਿਉਂਕਿ ਡਿਮਾਂਡ ਹੀ ਬਹੁਤ ਜ਼ਿਆਦਾ ਸੀ ਇਹਨਾਂ ਪੀਸਾਂ ਦੀ। ਲਓ ਜੀ, ਚੈੱਕ ਕਰੋ। ਇਹ ਵਾਲਾ ਜਿਹੜਾ ਤੁਹਾਨੂੰ ਹੈਗਾ ਉਹ ਲਾਈਨਸ ਮਿਲਣਗੀਆਂ ਜੀ ਘੇਰੇ ਦੇ ਉੱਪਰ। ਇਸ ਤੋਂ ਉੱਪਰ ਜਾ ਕੇ ਜਿਹੜੀ ਹੈਗੀ ਆ ਉਹ ਪ੍ਰਿੰਟਿੰਗ ਸਟਾਰਟ ਹੁੰਦੀ ਹੈ ਜੀ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲਣ ਵਾਲੀ ਹੈ ਜੀ। ਕਲਰ ਹੋਏਗਾ ਲਾਈਟ ਮਹਿੰਦੀ ਸ਼ੇਡ ਜੀ। ਬਹੁਤ ਹੀ ਜ਼ਿਆਦਾ ਸੋਹਣੀ ਇਸ ਦੀ ਪ੍ਰਿੰਟਿੰਗ ਹੈਗੀ ਹੈ ਜੀ। R TEX BRAND ਦੀ ਹੈ ਜੀ। 3 ਮੀਟਰ ਦੀ ਕੱਟ ਹੈਗੀ ਹੈ ਜੀ। R TEX BRAND ਦੀ ਹੈ, 3 ਮੀਟਰ ਦੀ ਕੱਟ ਹੈ ਜੀ। ਚੈੱਕ ਕਰੋ ਇਸ ਦਾ ਬੈਕ ਜੀ। ਲਓ ਜੀ, ਇਹ ਇਸ ਦੀ ਬੈਕ ਹੋਏਗੀ। ਬਹੁਤ ਹੀ ਪਿਆਰਾ ਜਿਹਾ ਔਰ ਐਲੀਗੈਂਟ ਜਿਹਾ ਪ੍ਰਿੰਟ ਹੈ ਜੀ। ਇਹ ਵਾਲੀਆਂ ਇਸ ਦੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀਆਂ ਇਸ ਦੀਆਂ ਬਾਜੂ ਹੋਣਗੀਆਂ ਜੀ। ਚੈੱਕ ਕਰੋ। ਇਹ ਵਾਲੀ ਜਿਹੜੀ ਹੈਗੀ ਹੈ ਤੁਹਾਨੂੰ ਪ੍ਰਿੰਟਿੰਗ ਪੱਟੀ ਹੈ ਜਿਹੜੀ ਬੈਕ ਦੇ ਉੱਪਰ ਆਏਗੀ ਜੀ। ਬਹੁਤ ਪਿਆਰਾ ਔਰ ਸਟਾਈਲਿਸ਼ ਜਿਹਾ ਪੀਸ ਆ ਜਿਹੜਾ ਉਹ ਰੈਡੀ ਹੋਣਾ ਤੁਹਾਡਾ। ਬਹੁਤ ਹੀ ਪਿਆਰਾ ਔਰ ਸਟਾਈਲਿਸ਼ ਪੀਸ ਆ ਜਿਹੜਾ ਤੁਹਾਡਾ ਰੈਡੀ ਹੋਏਗਾ ਜੀ। 3 ਮੀਟਰ ਦੀ ਕੱਟ ਦੀ ਮਿਲੇਗੀ ਸ਼ਰਟ ਜੀ। ਲਓ ਜੀ, ਚੈੱਕ ਕਰ ਲਓ। 3 ਮੀਟਰ ਦੀ ਕੱਟ ਦੀ ਮਿਲੇਗੀ ਸ਼ਰਟ ਜੀ ਔਰ ਨਾਲ ਹੀ ਤੁਹਾਨੂੰ 3 ਮੀਟਰ ਦੀ ਮਿਲੇਗੀ ਬਾਟਮ ਜੀ। ਲਓ ਜੀ, 3 ਮੀਟਰ ਦੀ ਬਾਟਮ ਹੋਏਗੀ। ਬਾਟਮ ਦਾ ਸਟੱਫ ਵੀ A1 ਹੋਏਗਾ ਜੀ। R TEX ਦੀ ਹੀ ਬਾਟਮ ਹੋਏਗੀ ਜੀ, ਹੋਰ ਕੋਈ BRAND ਨਹੀਂ ਹੋਏਗਾ ਜੀ। R TEX ਦੀ ਹੀ ਬਾਟਮ ਹੋਏਗੀ, ਸਟੱਫ A1 ਹੋਏਗਾ। ਲਾਸਟ ਵੀਡੀਓ ਦੇ ਵਿੱਚ ਆਪਾਂ ਜੋ ਪੀਸ ਪਾਏ ਸੀ ਉਹ ਭੈਣਾਂ ਕੋਲੇ ਪਹੁੰਚ ਗਏ ਜੀ। ਉਹਨਾਂ ਨੂੰ ਪਤਾ ਹੀ ਹੈਗਾ ਕਿ ਸਟੱਫ ਕਿੰਨਾ ਵਧੀਆ ਆਇਆ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਚੈੱਕ ਕਰ ਲਓ ਜੀ। ਐਦਾਂ ਤੁਹਾਡਾ ਜਿਹੜਾ 3 ਮੀਟਰ ਦੀ ਕੱਟ ਦੀ ਸ਼ਰਟ ਹੈਗੀ ਔਰ 3 ਮੀਟਰ ਦੀ ਕੱਟ ਦੀ ਬਾਟਮ ਹੈਗੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਸੂਟ ਆ, ਕੰਪਲੀਟ ਸੂਟ ਆ, ਉਹ ਰੈਡੀ ਹੋ ਗਿਆ ਜੀ। ਲਓ ਜੀ, ਇਸ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲੇਗੀ, ਪਲੱਸ ਵਰਕ ਵਾਲੇ ਵੀ ਪੀਸ ਇਸ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਜੀ। ਵਰਕ ਵਾਲੇ ਪੀਸ ਵੀ ਤੁਹਾਨੂੰ ਇਸ ਦੇ ਵਿੱਚ ਮਿਲ ਜਾਣਗੇ ਜੀ। ਲਓ ਜੀ, ਨੈਕਸਟ ਜੋ ਕਲਰ ਇਸ ਦੇ ਵਿੱਚ ਤੁਹਾਨੂੰ ਮਿਲੇਗਾ ਜੀ, ਉਸੇ ਪ੍ਰਿੰਟ ਦੇ ਵਿੱਚ ਜੀ ਨੈਕਸਟ ਕਲਰ ਆ ਗਿਆ, ਜਿਹਨੂੰ ਆਪਾਂ ਮੋਵ ਸ਼ੇਡ ਕਹਿ ਦਿੰਦੇ ਆ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਵਾਲਾ ਤੁਹਾਨੂੰ ਮਿਲੇਗਾ ਇਸ ਦਾ ਫਰੰਟ। ਲਓ ਜੀ, ਇਹ ਵਾਲਾ ਤੁਹਾਨੂੰ ਇਸ ਦਾ ਫਰੰਟ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਡਿਜੀਟਲ ਪ੍ਰਿੰਟ ਦਾ ਫਰੰਟ ਹੋਏਗਾ ਜੀ। ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਆ ਤੁਹਾਡਾ ਜਿਹੜਾ ਉਹ ਰੈਡੀ ਹੋਣਾ। R TEX BRAND ਦਾ ਜੀ। ਬੈਕ ਵੀ ਤੁਹਾਨੂੰ ਸੇਮ ਮਿਲੇਗੀ ਜੀ। ਸੇਮ ਗ੍ਰੀਨ ਪੀਸ ਦੀ ਤਰ੍ਹਾਂ ਹੀ ਹੈਗਾ ਜੀ ਪੂਰਾ ਪੀਸ ਇਹ। ਇਸ ਦੀਆਂ ਬਾਜ਼ੂ ਹੋਣਗੀਆਂ, ਡਿਜ਼ਾਈਨਰ ਸਟਾਈਲਿਸ਼ ਪੀਸ ਹੈਗਾ ਜੀ। ਇਸ ਦੇ ਵਿੱਚ ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੇਗਾ। 3 ਮੀਟਰ ਦੀ ਬਾਟਮ ਹੈ ਜੀ ਔਰ 3 ਮੀਟਰ ਦੀ ਹੀ ਸ਼ਰਟ ਹੈਗੀ ਹੈ ਜੀ। ਸਟਾਈਲਿਸ਼ ਜਿਹਾ ਪੀਸ ਹੈਗਾ ਜੀ। ਲਓ ਜੀ, ਆ ਚੈੱਕ ਕਰ ਲਓ ਜੀ। ਨੀਚੋਂ ਇਸ ਟਾਈਪ ਹੋਏਗਾ ਫਰੰਟ ਦੇ ਉੱਪਰ।
ਇੱਧਰ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਸਟਾਈਲਿਸ਼ ਜਿਹਾ ਪੀਸ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਬਣੇਗਾ ਤੁਹਾਡਾ। ਲਓ ਜੀ, ਸੈਮੀ ਫਾਰਮਲ ਤੁਸੀਂ ਇਸ ਪੀਸ ਨੂੰ ਯੂਜ਼ ਕਰ ਸਕਦੇ ਹੋ ਜੀ। ਐਦਾਂ ਨਹੀਂ ਹੈਗਾ ਕਿ ਇਹ ਪਸ਼ਮੀਨੇ ਦੇ ਪੀਸ ਆ ਤੇ ਤੁਸੀਂ ਇਹਨਾਂ ਨੂੰ ਸੈਮੀ ਫਾਰਮਲ ਵੀ ਯੂਜ਼ ਨਹੀਂ ਕਰ ਸਕਦੇ, ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਤੁਹਾਡੇ ਸੂਟ ਆ ਜਿਹੜੇ ਉਹ ਰੈਡੀ ਹੋ ਜਾਣੇ ਆ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ ਉਹ ਹੋਏਗਾ ਜੀ ਕਾਫੀ ਸ਼ੇਡ। ਬਹੁਤ ਹੀ ਪਿਆਰਾ ਸ਼ੇਡ ਹੈ ਜੀ। ਇਹਦੇ ਆਪਾਂ ਸਾਰੇ ਦੇ ਸਾਰੇ ਸ਼ੇਡ ਹੀ ਹੈਗੇ ਜਿਹੜੇ ਉਹ ਤੁਹਾਨੂੰ ਦਿਖਾਵਾਂਗੇ। ਇਸ ਦੀ ਕਲਰ ਬੁੱਕ ਆ ਲਓ ਜੀ। ਇਹ ਵਾਲਾ ਜਿਹੜਾ ਹੈਗਾ ਇਸ ਦਾ ਫਰੰਟ ਹੈ ਜੀ, R TEX ਦਾ ਪੀਸ ਹੈ ਜੀ। ਇਸ ਤੋਂ ਬਾਅਦ ਆਪਾਂ ਰਾਮਟੈਕਸ ਦੇ ਪੀਸ ਦਿਖਾਵਾਂਗੇ। ਲਓ ਜੀ, ਇਹ ਵਾਲਾ ਇਸ ਦਾ ਜਿਹੜਾ ਹੈਗਾ ਫਰੰਟ ਹੋਏਗਾ ਜੀ, ਚੈੱਕ ਕਰ ਲਓ। 3-3 ਮੀਟਰ ਦੀਆਂ ਸ਼ਰਟਾਂ ਨੇ ਜੀ ਸਾਰੀਆਂ। ਕੋਈ ਬਾਟਮ ਇਹਦੇ ਵਿੱਚ 2.5 ਦੀ ਹੋਏਗੀ ਨਹੀਂ, ਤਕਰੀਬਨ ਸਭ ਦੀਆਂ ਬਾਟਮਸ ਵੀ ਜਿਹੜੀਆਂ ਹੈਗੀਆਂ ਉਹ 3-3 ਮੀਟਰ ਦੀਆਂ ਹੋਣਗੀਆਂ ਜੀ। ਸਟਾਈਲਿਸ਼ ਪੀਸ ਹੈਗਾ ਜੀ। ਲਓ ਚੈੱਕ ਕਰ ਲਓ, ਸੇਮ ਕਲਰ ਦੀ ਮਿਲੇਗੀ ਤੁਹਾਨੂੰ ਨਾਲ ਬਾਟਮ ਜੀ। ਬਹੁਤ ਪਿਆਰਾ ਤੁਹਾਡਾ ਜਿਹੜਾ ਪੀਸ ਆ ਉਹ ਰੈਡੀ ਹੋ ਜਾਣਾ ਜੀ। ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ, ਕੱਲੀ ਸ਼ਰਟ ਵੀ ਕਰ ਸਕਦੇ ਹੋ। ਜੇਕਰ ਕੱਲੀ ਬਾਟਮ ਕਰਨਾ ਚਾਹੁੰਦੇ, ਕੱਲੀ ਬਾਟਮ ਵੀ ਕਰ ਸਕਦੇ ਹੋ ਜੀ। 550 ਦੀ ਸ਼ਰਟ ਔਰ 400 ਦੀ ਬਾਟਮ ਹੈ ਜੀ। ਲਓ ਜੀ, ਇਹਦੀ ਬੈਕ ਵੀ ਤੁਸੀਂ ਚੈੱਕ ਕਰ ਲਓ ਜੀ। ਸੇਮ ਇਹਦਾ ਦੀ ਬੈਕ ਆ ਔਰ ਡਿਜ਼ਾਈਨਰ ਦੀਆਂ ਇਸਦੀਆਂ ਬਾਜ਼ੂ ਹੋਣਗੀਆਂ ਜੀ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਰੈਡੀ ਹੋ ਗਿਆ ਜੀ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲਣਗੇ ਜੀ, ਦੋ ਹੋਰ ਕਲਰ ਮਿਲਣ ਵਾਲੇ ਆ ਜੀ, ਚੈੱਕ ਕਰਵਾ ਦਈਏ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਰੈਡੀ ਹੋ ਗਿਆ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਸਾਡੇ WhatsApp number ਦੇ ਉੱਪਰ ਜੀ। ਇਸੇ ਦੇ ਵਿੱਚ ਅਸੀਂ ਤੁਹਾਨੂੰ ਵਰਕ ਵਾਲਾ ਪੀਸ ਵੀ ਦਿਆਂਗੇ ਜੀ। ਲਓ ਜੀ, ਸੇਮ ਪੀਸ ਤੁਹਾਨੂੰ ਇੱਕ ਹੋਰ ਮਿਲੇਗਾ ਜੀ। ਸੇਮ ਪੀਸ ਹੈ ਜਿਹੜਾ ਗ੍ਰੀਨ ਦੇ ਵਿੱਚ ਤੁਹਾਨੂੰ ਇੱਕ ਹੋਰ ਮਿਲ ਜਾਣਾ ਜੀ। ਬਹੁਤ ਹੀ ਪਿਆਰੇ ਤੁਹਾਡੇ ਪੀਸ ਆ ਜਿਹੜੇ ਇਹ ਰੈਡੀ ਹੋਣੇ ਆ। 3 ਮੀਟਰ ਦੀ ਸ਼ਰਟ ਹੈ ਜੀ, 3 ਮੀਟਰ ਦੀ ਬਾਟਮ ਹੈ ਜੀ। ਲਓ ਜੀ, ਤੁਹਾਨੂੰ ਜਿਹੜੇ ਹੈਗੇ ਇਸ ਦੇ ਵਿੱਚ ਪੀਸ ਦਿਖਾਵਾਂਗੇ, ਸਾਰੇ ਦੇ ਸਾਰੇ ਪੀਸ ਜਿਹੜੇ ਹੋਣਗੇ ਸਟਾਈਲਿਸ਼ ਹੋਣਗੇ ਜੀ। ਇੱਕ ਪੀਸ ਤੁਹਾਨੂੰ ਇਸ ਦੇ ਵਿੱਚ ਹੋਰ ਮਿਲੇਗਾ ਜੀ ਸੇਮ ਕਲਰ ਦਾ ਜੀ। ਲਓ, ਜਿਹੜੀਆਂ ਮੇਰੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਹਨ, ਉਹਨਾਂ ਨੂੰ ਸੇਮ ਇਹ ਚਾਰ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਸੇਮ ਚਾਰ ਪੀਸ ਮਿਲ ਜਾਣਗੇ। ਬਹੁਤ ਹੀ ਪਿਆਰੇ ਸੂਟ ਹੈਗੇ ਨੇ ਜੀ, ਲਾਈਟ weight ਨੇ, ਸੌਫਟ ਨੇ। ਚਾਰ ਪੀਸ ਤੁਹਾਨੂੰ ਸੇਮ ਮਿਲ ਜਾਣਗੇ ਜੀ। ਇਹ ਜਿਹੜੀਆਂ ਵੀ ਮੇਰੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਸੇਮ ਤੁਹਾਨੂੰ ਚਾਰ ਪੀਸ ਮਿਲ ਜਾਣਗੇ ਜੀ। ਲਓ ਜੀ, 950 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। 3-3 ਮੀਟਰ ਦੀ ਕੱਟ ਦੀਆਂ ਸ਼ਰਟਾਂ ਨੇ ਔਰ 3-3 ਮੀਟਰ ਦੀ ਕੱਟ ਦੀ ਹੀ ਬਾਟਮ ਹੈ ਜੀ। R TEX BRAND ਹੈ ਜੀ ਕੱਪੜਾ, ਜਿਨ੍ਹਾਂ ਭੈਣਾਂ ਨੇ ਪਾਇਆ ਉਹਨਾਂ ਨੂੰ ਪਤਾ ਹੀ ਕਿ ਕਿੰਨਾ ਸੁਪੀਰੀਅਰ ਹੁੰਦਾ ਹੈ ਜੀ। R TEX ਔਰ ਰਾਮਟੈਕਸ ਦਾ ਸਟੱਫ ਤਕਰੀਬਨ ਸੇਮ ਹੀ ਹੁੰਦਾ ਹੈ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਕਿਨ ਕਲਰ ਦੀ ਸਟਾਈਲਿਸ਼ ਸ਼ਰਟ ਮਿਲੇਗੀ ਜੀ ਤੁਹਾਨੂੰ। ਲਓ ਜੀ, ਚੈੱਕ ਕਰੋ, ਪੂਰੀ ਸ਼ਰਟ ਤੁਹਾਨੂੰ ਖੋਲ ਕੇ ਚੈੱਕ ਕਰਵਾਉਂਦੇ ਆ ਜੀ। ਸਕਿਨ ਕਲਰ ਦੀ ਸ਼ਰਟ ਹੋਏਗੀ, ਸਟਾਈਲਿਸ਼ ਜੀ ਸ਼ਰਟ ਹੈਗੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ ਘੇਰੇ ਦੇ ਉੱਪਰ, ਔਰ ਇਹ ਆਏਗਾ ਘੇਰੇ ਦੇ ਫਰੰਟ ਤੇ ਜੀ। ਲਓ ਜੀ, ਇਹ ਤੁਹਾਨੂੰ ਮਿਲੇਗਾ ਨੈਕ ਕੋਲ, ਇਹ ਨੈਕ ਦੇ ਲਾਗੇ ਜਿਹੜਾ ਹੈਗਾ ਉਹ ਪ੍ਰਿੰਟ ਆਏਗਾ ਜੀ। R TEX BRAND ਦੀ ਹੋਏਗੀ ਜੀ। ਲਓ ਜੀ, ਬੈਕ ਵੀ ਇਸ ਦੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗੀ ਔਰ ਬਾਜੂ ਵੀ। ਲਓ ਜੀ, ਇਹ ਵਾਲੀ ਇਸ ਦੀ ਬੈਕ ਹੋਏਗੀ ਜੀ, ਚੈੱਕ ਕਰ ਲਓ। ਇਹ ਵਾਲੀ ਬੈਕ ਦੇ ਉੱਪਰ ਆਏਗਾ ਪ੍ਰਿੰਟ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ। ਔਰ ਇਹ ਵਾਲੀ ਇਸ ਦੀਆਂ ਬਾਜੂ ਹੋਣਗੀਆਂ ਜੀ। 3-3 ਮੀਟਰ ਦੀ ਕੱਟ ਆ ਜਿਹੜੀ, ਸਾਰੀਆਂ ਸ਼ਰਟਾਂ ਦੀ ਜਿਹੜੀ ਕੱਟ ਆ ਉਹ 3 ਮੀਟਰ ਦੀ ਹੈ ਜੀ, ਕਈਆਂ ਦੀ 3 ਤੋਂ ਵੀ ਜ਼ਿਆਦਾ ਹੈਗੀ ਹੈ ਜੀ ਕੱਟ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਪੀਸ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਲਓ ਜੀ, ਇਹਦਾ ਤੁਹਾਡਾ ਕੰਪਲੀਟ ਪੀਸ ਆ ਜਿਹੜਾ ਉਹ ਰੈਡੀ ਹੋ ਗਿਆ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਸਟੱਫ ਹੈਗਾ ਜੀ। R TEX ਦੀ ਹੀ ਬਾਟਮ ਦੇਵਾਂਗੇ ਜੀ ਨਾਲ, ਚੈੱਕ ਕਰ ਲਓ। ਲਓ ਜੀ, ਸਟੱਫ ਆ ਜਿਹੜਾ ਆਪਾਂ ਪੇਅਰ ਅਪ ਕੀਤੀਆਂ ਹੋਈਆਂ ਨੇ ਬਾਟਮਸ, ਉਹ ਵੀ R TEX ਦੀਆਂ ਹੀ ਮਿਲਣਗੀਆਂ ਜੀ ਤੁਹਾਨੂੰ। ਲਓ ਜੀ। ਲਓ ਜੀ, ਨੈਕਸਟ ਪੀਸ ਆ ਗਿਆ, ਬੜਾ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਸਾਰੇ ਪੀਸ ਅਸੀਂ ਤੁਹਾਨੂੰ ਖੋਲ ਖੋਲ ਚੈੱਕ ਕਰਵਾਵਾਂਗੇ। ਸਟੱਫ ਬਹੁਤ ਹੀ ਲਾਈਟ weight ਔਰ ਸੌਫਟ ਸਟੱਫ ਹੈ ਜੀ। ਲਓ ਜੀ, ਇਹ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਜੀ ਇਹ ਵਾਲਾ ਡਿਜੀਟਲ ਪ੍ਰਿੰਟ, ਕਲਰ ਹੋਏਗਾ ਗ੍ਰੀਨ, ਫਰੰਟ ਦੇ ਉੱਪਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਪਸ਼ਮੀਨਾ ਹੈ ਜੀ। ਲਓ ਜੀ, R TEX BRAND ਦਾ ਜੀ। ਇਹ ਵਾਲੀ ਇਸ ਦੀ ਬੈਕ ਔਰ ਬਾਜੂ ਹੋਣਗੀਆਂ ਜੀ। ਸੇਮ ਐਜ਼ ਹੀ ਤੁਹਾਨੂੰ ਬਾਜੂ ਔਰ ਬੈਕ ਮਿਲੇਗੀ ਜੀ। ਬਹੁਤ ਹੀ ਪਿਆਰਾ ਪੀਸ ਹੈ ਜੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਤੇ ਸੌਫਟ ਹੈ ਜੀ। ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। 3 ਮੀਟਰ ਦੀ ਕੱਟ ਦੀ ਬਾਟਮ ਹੈ ਜੀ, 3 ਮੀਟਰ ਦੀ ਕੱਟ ਦੀ ਸ਼ਰਟ ਹੈ ਜੀ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। 950 ਰੁਪਏ ਦੇ ਵਿੱਚ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੱਲੀ ਬਾਟਮ ਬਾਈ ਕਰਨਾ ਚਾਹੁੰਦੇ ਹੋ, ਜਿੱਦਾਂ ਵੀ ਤੁਸੀਂ ਕੰਫਰਟ ਫੀਲ ਕਰਦੇ ਹੋ ਤੁਸੀਂ ਉੱਦਾਂ ਹੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਪਰਪਲ ਸ਼ੇਡ ਆ ਗਿਆ ਜੀ। ਬੜਾ ਹੀ ਪਿਆਰਾ ਔਰ ਡਿਜ਼ਾਈਨਰ ਜਿਹਾ ਪੀਸ ਹੈ ਜੀ। ਲਓ ਜੀ, ਬੜਾ ਹੀ ਪਿਆਰਾ ਔਰ ਡਿਜ਼ਾਈਨਰ ਜਿਹਾ ਪੀਸ ਹੈ ਜੀ।
ਲਓ ਜੀ, ਇਹ ਵਾਲਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਪ੍ਰਿੰਟ ਜੀ, ਆਫ ਵਾਈਟ ਦੇ ਨਾਲ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਲੱਗ ਰਿਹਾ ਹੈਗਾ ਜੀ। ਉਹ ਤੁਹਾਡੀ ਹੈਗਾ ਜਿਹੜਾ ਪ੍ਰਿੰਟ ਨੈਕ ਕੋਲ ਆਏਗਾ ਜੀ, ਇਹ ਵਾਲਾ ਪ੍ਰਿੰਟ ਹੈ ਜਿਹੜਾ ਨੈਕ ਤੇ ਮਿਲੇਗਾ ਜੀ। R TEX BRAND ਦੀ ਹੋਏਗੀ, 3 ਮੀਟਰ ਦੀ ਕੱਟ ਹੈ ਜੀ। ਸੇਮ ਐਜ਼ ਤੁਹਾਨੂੰ ਬੈਕ ਔਰ ਬਾਜ਼ੂ ਮਿਲਣ ਵਾਲੀਆਂ, ਚੈੱਕ ਕਰਵਾ ਦਿੰਦੇ ਆ ਜੀ। ਲਓ, ਇਹ ਵਾਲੀਆਂ ਬਾਜ਼ੂ ਰਹਿਣ ਵਾਲੀਆਂ ਹੋਣਗੀਆਂ ਜੀ, ਬਹੁਤ ਹੀ ਪਿਆਰੀਆਂ ਇਸ ਦੀਆਂ ਬਾਜ਼ੂ ਰੈਡੀ ਹੋਣਗੀਆਂ ਔਰ ਸੇਮ ਐਜ਼ ਜਿਹੜੀ ਹੈਗੀ ਇਸ ਦੀ ਬੈਕ ਹੋਏਗੀ ਜੀ। ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੀ ਸੇਮ ਐਜ਼ ਇਸ ਦੀ ਬੈਕ ਰੈਡੀ ਹੋਏਗੀ। 3 ਮੀਟਰ ਦੀ ਕੱਟ ਦੀ ਸ਼ਰਟ ਹੈ ਜੀ, ਨਾਲ ਤੁਹਾਨੂੰ ਸੇਮ ਕਲਰ ਦੀ ਮਿਲੇਗੀ ਬਾਟਮ ਜੀ। ਬਹੁਤ ਹੀ ਪਿਆਰਾ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ। ਲਓ ਜੀ, ਬਹੁਤ ਹੀ ਪਿਆਰਾ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ। 950 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ ਜੀ। ਜੇ ਕੱਟ ਪੀਸ ਦੇ ਵਿੱਚ ਕੱਲੀ ਸ਼ਰਟ ਔਰ ਬਾਟਮ ਬਾਈ ਕਰਨਾ ਚਾਹੁੰਦੇ ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਲਓ ਜੀ, ਬਹੁਤ ਹੀ ਪਿਆਰੇ ਤੁਹਾਡੇ ਪੀਸ ਆ ਜਿਹੜੇ ਉਹ ਰੈਡੀ ਹੋ ਜਾਣੇ ਆ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਬੜਾ ਹੀ ਪਿਆਰਾ ਔਰ ਸਟਾਈਲਿਸ਼ ਪੀਸ ਹੈਗਾ ਜੀ। ਸਾਰੇ ਦੇ ਸਾਰੇ ਪੀਸ ਹੀ ਬਹੁਤ ਹੀ ਜ਼ਿਆਦਾ ਸਟਾਈਲਿਸ਼ ਨੇ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਮਿਲੇਗਾ ਇਸ ਦਾ ਫਰੰਟ ਚੈੱਕ ਵਾਲਾ, ਇਸ ਦੇ ਵਿੱਚ ਤੁਹਾਨੂੰ ਮਿਲੇਗਾ ਪ੍ਰਿੰਟ ਜੀ। ਚੈੱਕ ਵਾਲੇ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲਣ ਵਾਲੀਆਂ ਹੈਗੀਆਂ ਜੀ ਬਹੁਤ ਹੀ ਸੋਹਣੀਆਂ ਡਿਜੀਟਲ ਪ੍ਰਿੰਟ ਦੀਆਂ ਅੰਬੀਆਂ ਵਾਲਾ ਪ੍ਰਿੰਟ ਜੀ ਤੁਹਾਨੂੰ ਮਿਲੇਗਾ ਘੇਰੇ ਦੇ ਉੱਪਰ। ਲਓ ਜੀ, ਇਹ ਵਾਲਾ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਮਿਲੇਗਾ ਜੀ ਔਰ ਬੈਕ ਔਰ ਬਾਜੂ ਦੇ ਉੱਪਰ ਮਿਲੇਗਾ ਜੀ। R TEX BRAND ਦੀ ਹੈ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਜਿਹੜਾ ਹੈਗਾ ਪ੍ਰਿੰਟ ਬਾਜੂ ਦੇ ਉੱਪਰ ਮਿਲੇਗਾ ਜੀ। ਇਹ ਵਾਲਾ ਸੇਮ ਪ੍ਰਿੰਟ ਹੈ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਬਹੁਤ ਹੀ ਪਿਆਰਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਜੀ, ਘੱਟ ਪ੍ਰਾਈਸ ਦੇ ਵਿੱਚ ਹੋਏਗਾ ਜੀ। ਲਓ ਜੀ, ਨਾਲ 3 ਮੀਟਰ ਦੀ ਤੁਹਾਨੂੰ ਬਾਟਮ ਮਿਲ ਜਾਣੀ ਹੈ ਜੀ, R TEX BRAND ਤੇ ਜੀ। ਲਓ ਜੀ, 3 ਮੀਟਰ ਦੀ ਬਾਟਮ ਹੈ ਜੀ, 3 ਮੀਟਰ ਦੀ ਸ਼ਰਟ ਹੈ ਜੀ ਤੁਹਾਡੀ, ਚੈੱਕ ਕਰ ਲਓ। ਲਓ ਜੀ, ਬਹੁਤ ਹੀ ਪਿਆਰਾ ਔਰ ਐਲੀਗੈਂਟ ਜਿਹਾ ਪੀਸ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਮੈਚਿੰਗ ਸੂਟ ਨੇ, ਬੜੇ ਹੀ ਪਿਆਰੇ ਨੇ ਜੀ। 950 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਰੈਡੀ ਹੋ ਗਿਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਪੀਸ ਹੈ ਜੀ, ਬਹੁਤ ਹੀ ਪਿਆਰਾ। ਲਓ ਜੀ, ਇਸ ਦੀਆਂ ਬਾਜੂ ਹੋਣਗੀਆਂ ਜੀ, R TEX BRAND ਦੀ ਹੈ ਜੀ। ਇਸ ਤੋਂ ਬਾਅਦ ਰਾਮਟੈਕਸ ਸਟਾਰਟ ਕਰਾਂਗੇ ਜੀ। ਲਓ ਜੀ, 3-3 ਮੀਟਰ ਦੀ ਕੱਟ ਦੀਆਂ ਸ਼ਰਟਾਂ ਨੇ ਜੀ, ਚੈੱਕ ਕਰ ਲਓ, ਬਹੁਤ ਹੀ ਪਿਆਰਾ ਸਟਾਫ ਹੈਗਾ ਜੀ। ਲਓ ਜੀ, ਇਹ ਵਾਲਾ ਤੁਹਾਡਾ ਹੈਗਾ ਆ ਫਰੰਟ, ਫਰੰਟ ਦੇ ਵਿੱਚ ਮਿਲੇਗਾ ਤੁਹਾਨੂੰ ਪਲੇਨ ਪੈਨਲ ਜੀ, R TEX BRAND ਦੀ ਹੈ ਜੀ। 3 ਮੀਟਰ ਦੀ ਕੱਟ ਹੈ ਜੀ ਸ਼ਰਟ ਦੀ। ਲਓ ਜੀ, ਸੇਮ ਐਜ਼ ਅ ਮਿਲੇਗਾ ਤੁਹਾਨੂੰ ਬੈਕ ਪ੍ਰਿੰਟਡ ਜੀ। ਲਓ ਜੀ, ਬਹੁਤ ਹੀ ਸੋਹਣੀ ਤੁਹਾਡੀ ਬੈਕ ਹੋਏਗੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਲਓ ਜੀ, ਇਹ ਵਾਲਾ ਬੈਕ ਦੇ ਉੱਪਰ ਆਏਗਾ ਇਹ ਵਾਲਾ ਪ੍ਰਿੰਟ ਵੀ ਤੁਹਾਨੂੰ। ਲਓ ਜੀ, ਇਹ ਵਾਲਾ ਜਿਹੜਾ ਹੈਗਾ ਆ ਪ੍ਰਿੰਟ ਔਰ ਡਿਜ਼ਾਈਨ ਜਿਹੜਾ ਹੈਗਾ ਆ ਉਹ ਬਾਜੂ ਦੇ ਉੱਪਰ ਆਏਗਾ ਜੀ। ਬਹੁਤ ਹੀ ਲਾਈਟ weight ਔਰ ਸੌਫਟ ਪਸ਼ਮੀਨਾ ਹੈਗਾ ਜੀ ਤੇ ਨਾਲ ਤੁਹਾਨੂੰ ਮਿਲੇਗੀ ਸੇਮ ਕਲਰ ਦੀ ਬਾਟਮ ਜੀ। ਲਓ ਜੀ, ਤੁਹਾਡਾ ਜਿਹੜਾ ਕੰਪਲੀਟ ਸੂਟ ਆ ਉਹ ਰੈਡੀ ਹੋ ਗਿਆ ਜੀ। ਬਹੁਤ ਹੀ ਪਿਆਰਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋਇਆ 950 ਰੁਪਏ ਦੇ ਵਿੱਚ ਜੀ, 950 ਰੁਪਏ ਦੇ ਵਿੱਚ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਗ੍ਰੇ ਕਲਰ ਦਾ ਬਹੁਤ ਹੀ ਪਿਆਰਾ ਪੀਸ ਜੀ। ਲਓ ਜੀ, ਚੈੱਕ ਕਰ ਲਿਓ, ਬਹੁਤ ਹੀ ਪਿਆਰਾ ਪੀਸ ਹੈ ਜੀ ਗ੍ਰੇ ਕਲਰ ਦਾ। ਲਓ ਜੀ, ਇਹ ਵਾਲਾ ਮਿਲੇਗਾ ਤੁਹਾਨੂੰ ਘੇਰੇ ਦੇ ਉੱਪਰ ਪ੍ਰਿੰਟ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ ਘੇਰੇ ਦੇ ਉੱਪਰ। ਔਰ ਇਹ ਵਾਲਾ ਜਿਹੜਾ ਹੈਗਾ ਤੁਹਾਡੇ ਨੈਕ ਦੇ ਉੱਪਰ ਆਏਗਾ ਜੀ। ਨੈਕ ਦੇ ਉੱਪਰ ਤੁਹਾਨੂੰ ਇਹ ਵਾਲਾ ਪ੍ਰਿੰਟ ਆ ਜਿਹੜਾ ਮਿਲੇਗਾ ਜੀ। ਲਓ ਜੀ, ਚੈੱਕ ਕਰੋ, ਇਹ ਵਾਲਾ ਜਿਹੜਾ ਫਲਾਰ ਹੈਗਾ ਤੁਹਾਡੇ ਬੈਕ ਨੈਕ ਦੇ ਉੱਪਰ ਆਏਗਾ ਜੀ। ਇਹ ਫਲਾਰ ਜਿਹੜਾ ਹੈਗਾ ਤੁਹਾਡੀ ਬੈਕ ਨੈਕ ਤੇ ਆਏਗਾ ਜੀ। ਲਓ ਜੀ, ਇਹ ਤੁਹਾਡੀ ਬੈਕ ਨੈਕ ਤੇ ਫਲਾਰ ਆਏਗਾ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਨੈਕਸਟ ਜਿਹੜਾ ਹੈਗਾ ਤੁਹਾਨੂੰ ਬੈਕ ਘੇਰੇ ਦੇ ਉੱਪਰ ਮਿਲੇਗਾ ਜੀ। ਇਹ ਵਾਲਾ ਪ੍ਰਿੰਟ ਬੈਕ ਘੇਰੇ ਦੇ ਉੱਪਰ ਆਏਗਾ ਜੀ। ਔਰ ਇਹ ਵਾਲੀਆਂ ਤੁਹਾਡੀਆਂ ਰਹਿਣ ਵਾਲੀਆਂ ਹੋਣਗੀਆਂ ਸਟਾਈਲਿਸ਼ ਜਿਹੀਆਂ ਬਾਜੂ ਜੀ। 3 ਮੀਟਰ ਦੀ ਕੱਟ ਦੀ ਸ਼ਰਟ ਹੈ ਜੀ, ਡਾਰਕ ਗ੍ਰੇ ਕਲਰ ਹੈ ਜੀ, ਬਹੁਤ ਪਿਆਰਾ ਪੀਸ ਹੈ ਜੀ। ਲਓ ਜੀ, ਬਹੁਤ ਹੀ ਪਿਆਰੇ ਸਟਾਈਲਿਸ਼ ਜਿਹੇ ਪੀਸ ਰਹਿਣ ਵਾਲੇ ਆ ਜੀ। ਪ੍ਰਾਈਸ ਹੋਏਗਾ 950 ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਲਓ ਜੀ, 3 ਮੀਟਰ ਦੀ ਕੱਟ ਦੀ ਨਾਲ ਮਿਲੇਗੀ ਬਾਟਮ ਜੀ ਤੁਹਾਨੂੰ, 3 ਮੀਟਰ ਦੀ ਕੱਟ ਦੀ ਮਿਲੇਗੀ ਬਾਟਮ ਜੀ। ਲਓ ਚੈੱਕ ਕਰ ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਲਓ ਦੇਖੋ ਜੀ, 950 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਬਾਟਮ ਤੇ ਕਲਰ ਆ ਜਿਹੜੇ ਸੇਮ ਟੂ ਸੇਮ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਪੀਸ, ਬੜਾ ਹੀ ਪਿਆਰਾ ਜਿਹਾ ਪੀਸ ਹੈ ਜੀ। ਡਿਜੀਟਲ ਪ੍ਰਿੰਟ ਦੀ ਮਿਲੇਗੀ ਤੁਹਾਨੂੰ ਸ਼ਰਟ ਜੀ, R TEX ਦੀ ਹੋਏਗੀ ਜੀ। ਲਓ ਜੀ, ਲਓ ਜੀ, ਫਰੋਜੀ ਕਲਰ ਹੋਏਗਾ ਜੀ, ਛੋਟੀ ਬੂਟੀ ਦਾ ਪ੍ਰਿੰਟ ਹੋਏਗਾ ਜੀ, ਫਰੰਟ ਬੈਕ ਸੇਮ ਹੋਏਗਾ ਜੀ। ਲਓ ਜੀ, ਕੰਨੀ ਦੇ ਉੱਪਰ ਜਿਹੜਾ ਹੈਗਾ ਉਹ ਮੈਂਸ਼ਨ ਕੀਤਾ ਹੋਇਆ ਜੀ, R TEX BRAND ਦਾ ਹੋਏਗਾ ਜੀ। ਨਾਲ ਤੁਹਾਨੂੰ ਜਿਹੜੀ ਹੈਗੀ 3 ਮੀਟਰ ਦੀ ਕੱਟ ਦੀ ਮਿਲੇਗੀ ਬਾਟਮ ਜੀ। ਲਓ ਜੀ, 3 ਮੀਟਰ ਦੀ ਕੱਟ ਦੀ ਮਿਲੇਗੀ ਬਾਟਮ ਜੀ। ਐਦਾਂ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਬਹੁਤ ਹੀ ਪਿਆਰਾ ਪੀਸ ਹੈ 950 ਰੁਪਏ ਦੇ ਵਿੱਚ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਆਲ ਓਵਰ ਸੂਟ ਮਿਲੇਗਾ, ਛੋਟੀ ਬੂਟੀ ਦਾ ਪ੍ਰਿੰਟ ਹੋਏਗਾ ਜੀ, R TEX BRAND ਦਾ ਹੋਏਗਾ। ਇਹ ਕੰਪਲੀਟ ਸੂਟ ਹੈ ਜੀ ਤੁਹਾਡਾ, ਫਰੈਸ਼ ਦੇ ਵਿੱਚ ਹੈ ਜੀ। ਲਓ ਜੀ, ਯੈਲੋ ਮਸਟਰਡ ਕਲਰ ਹੈ ਜੀ, ਮਸਟਰਡ ਸ਼ੇਡ ਹੈਗਾ ਜੀ ਇਸ ਦਾ। 1050 ਰੁਪਏ ਦੇ ਵਿੱਚ ਕੰਪਲੀਟ ਸੂਟ ਤੁਹਾਨੂੰ ਮਿਲੇਗਾ ਜੀ। 5 ਮੀਟਰ ਦੀ ਕੱਟ ਹੋਏਗੀ ਜੀ, ਡਿਜੀਟਲ ਪ੍ਰਿੰਟ ਦਾ ਹੋਏਗਾ, R TEX ਦਾ ਸਟੱਫ ਹੈਗਾ ਜੀ। ਲਓ ਜੀ, 1050 ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਕੰਪਲੀਟ ਸੂਟ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨਿੱਕੀ ਬੂਟੀ ਦਾ ਪ੍ਰਿੰਟ ਹੋਏਗਾ, ਚੈੱਕ ਕਰਵਾ ਦਿੰਦੇ ਆ ਜੀ। ਬਹੁਤ ਹੀ ਪਿਆਰਾ ਇਸ ਦੇ ਉੱਪਰ ਵਰਕ ਕੀਤਾ ਗਿਆ ਜੀ। ਲਓ ਜੀ, ਇਹ ਵੀ ਤੁਹਾਨੂੰ ਮਿਲੇਗਾ R TEX ਦਾ ਜੀ। ਇਹ ਲਓ ਜੀ, ਇਹ ਵਾਲਾ ਜਿਹੜਾ ਹੈਗਾ ਵਰਕ ਤੁਹਾਨੂੰ ਇਸ ਤੇ ਘੇਰੇ ਦੇ ਉੱਪਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਇਸ ਦਾ ਫਰੰਟ ਹੋਏਗਾ ਜੀ, R TEX BRAND ਦੀ ਸ਼ਰਟ ਹੈ ਜੀ। ਲਓ ਜੀ, ਪੂਰੀ ਸ਼ਰਟ ਹੈ ਜਿਹੜੀ ਉਹ ਡਿਜੀਟਲ ਪ੍ਰਿੰਟ ਹੋਏਗੀ ਜੀ। ਸੇਮ ਐਜ਼ ਇਸ ਦੀ ਬੈਕ ਰਹਿਣ ਵਾਲੀ ਹੈਗੀ ਹੈ ਜੀ। 3 ਮੀਟਰ ਦੀ ਕੱਟ ਦੀ ਸ਼ਰਟ ਹੈ ਜੀ, R TEX BRAND ਦੀ ਹੈ, ਪਿਓਰ ਪਸ਼ਮੀਨਾ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ, R TEX BRAND ਦੀ ਹੀ ਤੁਹਾਨੂੰ ਮਿਲੇਗੀ ਬਾਟਮ ਜੀ ਨਾਲ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਆ ਜਿਹੜਾ ਸੂਟ ਆ ਤੁਹਾਡਾ ਰੈਡੀ ਹੋ ਗਿਆ। 1050 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਇਹ ਰੈਡੀ ਹੋ ਗਿਆ ਜੀ। ਵਰਕ ਵਾਲਾ ਪੀਸ ਆ ਜਿਹੜਾ 1050 ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਹੋਏਗਾ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਇਹਦੇ ਨਾਲ ਦਾ ਆਪਾਂ ਪਹਿਲਾਂ ਡਾਰਕ ਗ੍ਰੀਨ ਪੀਸ ਆ ਜਿਹੜਾ ਤੁਹਾਨੂੰ ਦਿਖਾਇਆ ਜੀ, ਐਦਾਂ ਦੀ ਲੁੱਕ ਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪਸ਼ਮੀਨਾ ਜੀ। ਲਓ ਜੀ, ਇਹ ਵਾਲੀ ਜਿਹੜੀਆਂ ਰਹਿਣ ਵਾਲਾ ਹੋਏਗਾ ਇਸ ਦਾ ਫਰੰਟ ਜੀ, ਔਰ ਇਹ ਵਾਲਾ ਫਰੰਟ ਘੇਰੇ ਦੇ ਉੱਪਰ ਹੋ ਗਿਆ ਜੀ, ਇਹ ਵਾਲਾ ਫਰੰਟ ਤੇ ਆ ਗਿਆ ਜੀ। ਲਓ ਜੀ, R TEX BRAND ਦਾ ਪੀਸ ਹੈਗਾ, ਨੇਵੀ ਬਲੂ ਕਲਰ ਹੈ ਜੀ, ਨੇਵੀ ਬਲੂ ਔਰ ਪੀਕੌਕ ਦਾ ਮਿਕਸ ਜਿਹਾ ਕਲਰ ਹੈਗਾ ਜੀ। ਇਹ ਵਾਲਾ ਤੁਹਾਨੂੰ ਮਿਲੇਗਾ ਬੈਕ ਦੇ ਉੱਪਰ, ਇਹ ਵਾਲਾ ਪ੍ਰਿੰਟ ਜਿਹੜਾ ਹੈਗਾ ਉਹ ਬੈਕ ਦੇ ਉੱਪਰ ਆਏਗਾ, ਔਰ ਇਹ ਵਾਲੀਆਂ ਰਹਿਣਗੀਆਂ ਬਾਜੂ ਜੀ, ਇਹ ਵਾਲੀਆਂ ਇਸ ਦੀਆਂ ਬਾਜੂ ਹੋਣਗੀਆਂ ਜੀ। 3 ਮੀਟਰ ਦੀ ਕੱਟ ਦੀ ਸ਼ਰਟ ਹੈਗੀ ਹੈ ਜੀ। ਲਓ ਚੈੱਕ ਕਰੋ ਜੀ, ਨਾਲ ਤੁਹਾਨੂੰ ਮਿਲੇਗੀ ਜੀ 3 ਮੀਟਰ ਦੀ ਕੱਟ ਦੀ ਬਾਟਮ ਜੀ। ਪੀਕੌਕ ਸ਼ੇਡ ਹੋਏਗਾ ਜੀ ਇਹ, ਨੇਵੀ ਬਲੂ ਔਰ ਪੀਕੌਕ ਦਾ ਮਿਕਸ ਜੀ ਟੋਨ ਹੈ ਜੀ। ਬੜਾ ਹੀ ਪਿਆਰਾ ਤੁਹਾਡਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਜੀ 950 ਰੁਪਏ ਦੇ ਵਿੱਚ ਜੀ। ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ, ਕੱਲੀ ਸ਼ਰਟ ਵੀ ਕਰ ਸਕਦੇ ਹੋ, ਕੱਲੀ ਬਾਟਮ ਕਰਨਾ ਚਾਹੁੰਦੇ, ਕੱਲੀ ਬਾਟਮ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨੇਵੀ ਬਲੂ ਕਲਰ ਦਾ ਪੀਸ ਹੈ ਜੀ, ਡਿਜ਼ਾਈਨਰ ਜਿਹਾ ਪੀਸ ਹੈਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਪੀਸ ਹੈ ਜਿਹੜਾ ਉਹ ਰੈਡੀ ਹੋ ਜਾਣਾ ਜੀ, ਚੈੱਕ ਕਰ ਲਓ। ਨਾਲ ਜਿਹੜੀ ਹੈਗੀ ਆ ਤੁਹਾਨੂੰ ਫਰੰਟ ਔਰ ਬੈਕ ਤੁਹਾਡਾ ਇਹ ਜਿਹੜਾ ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ ਜੀ, ਚੈੱਕ ਕਰ ਲਓ। ਲਓ ਜੀ, ਇਹ ਵਾਲਾ ਤੁਹਾਡਾ ਜਿਹੜਾ ਹੈਗਾ ਬੈਕ ਹੋਏਗਾ, ਇਹ ਪੱਟੀ ਵੀ ਤੁਹਾਡੀ ਬੈਕ ਦੇ ਉੱਪਰ ਆਏਗੀ ਔਰ ਇਹ ਵਾਲੀਆਂ ਬਾਜ਼ੂ ਰਹਿਣ ਵਾਲੀਆਂ ਹੋਣਗੀਆਂ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ, 3 ਮੀਟਰ ਦੀ ਸ਼ਰਟ ਹੈ ਜੀ। ਲਓ ਜੀ, 2.5 ਤੋਂ 3 ਮੀਟਰ ਦੀ ਕੱਟ ਦੀ ਇਹਦੀ ਬਾਟਮ ਹੈ, ਚੈੱਕ ਕਰ ਲਓ ਜੀ। 950 ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਏਗਾ। ਹੁਣ ਆਉਣਗੇ ਜੀ ਰਾਮਟੈਕਸ ਦੇ ਪੀਸ। ਲਓ ਜੀ, ਡਿਜੀਟਲ ਪ੍ਰਿੰਟਿੰਗ ਹੋਏਗੀ ਜੀ, ਰਾਮਟੈਕਸ ਦੇ ਪੀਸ ਰਹਿਣ ਵਾਲੇ ਆ ਜੀ, ਚੈੱਕ ਕਰ ਲਓ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਪਹਿਲਾ ਪੀਸ ਜੋ ਤੁਹਾਨੂੰ ਮਿਲੇਗਾ ਬੜਾ ਹੀ ਪਿਆਰਾ ਜਿਹਾ ਸਟਾਈਲਿਸ਼ ਜਿਹਾ ਪੀਸ ਹੈਗਾ ਜੀ, ਚੈੱਕ ਕਰ ਲਓ। ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਜੀ, ਕਲਰ ਵੀ ਬਹੁਤ ਹੀ ਪਿਆਰਾ ਜਿਹਾ ਜੀ, ਬਹੁਤ ਹੀ ਪਿਆਰਾ ਕਲਰ ਹੈ ਔਰ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ ਜੀ। ਇਹਨਾਂ ਦੀ ਜਿਹੜੀ ਕੱਟ ਆ 2.5 ਤੋਂ 3 ਮੀਟਰ ਦੀ ਕੱਟ ਇਹਨਾਂ ਦੀ ਤੁਹਾਨੂੰ ਸ਼ਰਟ ਦੀ ਮਿਲੇਗੀ ਜੀ। ਨਾਲ ਤੁਹਾਨੂੰ ਮਿਲੇਗੀ ਬਹੁਤ ਹੀ ਪਿਆਰੀ ਜੀ 3 ਮੀਟਰ ਦੀ ਕੱਟ ਦੀ ਬਾਟਮ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਗਿਆ ਜੀ 999 ਰੁਪਏ ਦੇ ਵਿੱਚ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਰੈਡੀ ਹੈ ਜੀ 999 ਰੁਪਏ ਦੇ ਵਿੱਚ, ਰਾਮਟੈਕਸ BRAND ਦਾ ਹੋਏਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਔਰ ਕੰਪਲੀਟ ਸੂਟ ਤੁਹਾਡਾ ਰੈਡੀ ਹੋ ਗਿਆ ਜੀ, ਰਾਮਟੈਕਸ BRAND ਦਾ ਜੀ। ਇਹ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਅੱਜ ਵਾਲੀ ਵੀਡੀਓ ਜਿਹੜੀ ਸੀਗੀ ਜੀ ਆਪਣੀ R TEX ਦੇ ਪੀਸ ਜ਼ਿਆਦਾ ਸੀਗੀ, ਰਾਮਟੈਕਸ ਦੇ ਆਪਾਂ ਖੋਲ ਕੇ ਨਹੀਂ ਦਿਖਾ ਪਾਏ ਹੈਗੇ ਕਿਉਂਕਿ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਰਹੀ ਸੀਗੀ ਜੀ। ਸੋ ਆਪਾਂ ਇੱਕ ਹੀ ਪੀਸ ਆ ਜਿਹੜਾ ਰਾਮਟੈਕਸ ਦਾ ਦਿਖਾਇਆ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਰਾਮਟੈਕਸ ਦੇ ਹੀ ਪੀਸ ਜਿਹੜੀ ਉਹ ਆਪਾਂ ਪੂਰੀ ਤਰ੍ਹਾਂ ਖੋਲ ਕੇ ਦਿਖਾਵਾਂਗੇ ਜੀ। ਰਾਮਟੈਕਸ ਦਾ ਇੱਕੋ ਹੀ ਪੀਸ ਆ, ਬਾਕੀ ਸਾਰੇ ਪੀਸ ਤੁਹਾਨੂੰ R TEX ਦੇ ਮਿਲਣਗੇ। ਸਾਰੇ ਦੇ ਸਾਰੇ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਰਹਿਣ ਵਾਲਾ ਸਟੱਫ ਹੋਏਗਾ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।